ਉੰਜ ਜਿਹੜੀ ਇਹ ਸਪੈਸ਼ਲ ਮੁਹਿੰਮ ਚੱਲ ਰਹੀ ਹੈ ਜੀ ਜੋ ਉਧਰ ਸ਼ੇਮਪੁਰ ਦੇ ਕੱਲ ਸਾਨੂੰ ਜਿਹੜਾ ਵਾ 40 ਗ੍ਰਾਮ ਜਿਹੜੀ ਰਿਕਵਰ ਕੀਤੀ ਹੈ ਇਹ ਰਕੇਸ਼ ਸਾਹੀ ਲਾ ਕੋਰਸ ਸੁਤੋਖਰਾ ਇਹਦਾ ਉਹਨੂੰ ਅਰੈਸਟ ਕੀਤਾ ਤੇ ਉਹਦੇ ਕੋ ਜਿਹੜੀ ਰਿਕਵਰੀ ਹੋਈ ਹੈ ਤੇ ਤੇ ਇਹ ਅਫੇਅਰ ਪਹਿਲੀ ਦਰਜ ਹੋਈ ਹੈ ਬੱਟ ਫਿਰ ਵੀ ਆਪਾਂ ਇਹਦਾ ਜਿਹੜਾ ਵਾ ਚੈੱਕ ਕਰ ਰਹੇ ਹਾਂ ਸਾਰਾ ਇਹਦੀ ਲਿੰਕਸ ਕਿੰਦੇ ਕਿਦਾਂ ਵਾਲੇ ਹੈਗੇ ਨੇ ਤੇ ਕਿੱਥੋਂ ਹੀ ਲਿਆਉਂਦਾ ਤੇਗਾ ਕੀ ਇਹਦਾ ਮਤਲਬ ਕਿੱਥੇ ਦਿੰਦਾ ਹੈ ਸਾਰਾ ਹੀ ਕਰ ਰਹੇ ਨੇ ਬਿਲਕੁਲ ਜੀ ਮਤਲਬ ਜਿਹੜਾ ਸਾਡਾ ਪੂਰਾ ਫੋਕਸ ਹੈ ਜੀ ਉਹ ਇਸੇ ਗੱਲ ਤੇ ਹੀ ਆ ਪਰਸੋ ਵੀ ਅਸੀਂ ਇੱਕ ਜਿਹੜੀ ਉਹ 35 ਗ੍ਰਾਮ ਦੇ ਕਰੀਬ ਸੀਗੀ ਫੜੀ ਸੀਗੀ ਪਟਾਲੇ ਦੇ ਸੀਗੇ ਦੋ ਦੋ ਸੋ ਉਹਨਾਂ ਦੇ ਅਫੇਰ ਦਰਜ ਕੀਤੀ ਕਾਰਡ ਨੰਬਰ ਐਫ ਆਈ ਆਰ ਤੇ ਹੁਣ ਤੱਕ ਚ 45 ਜਿਹੜੇ ਜਿਹੜੇ ਹੈਗੇ ਆ ਵੇਚਣ ਵਾਲੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਇਸ ਤੋਂ ਇਲਾਵਾ ਜਿਹੜੇ ਕੋਈ ਪਿੰਦੇ ਨੇ ਠੀਕ ਹੈ ਜੀ ਉਹਨਾਂ ਨੂੰ ਅਸੀਂ ਐਡਮਿਟ ਵੀ ਕਰਾਇਆ ਹਸਪੀਟਲ ਚ 64 ਦੇ ਤ ਤ ਉਹਨਾਂ ਦੀ ਕਾਰਵਾਈ ਕਰਕੇ ਉਹਨਾਂ ਨੂੰ ਉੱਥੇ ਵੀ ਕਰਾਇਆ ਤੇ ਇਸ ਤੋਂ ਇਲਾਵਾ ਜਿਹੜੇ ਮੀਟਿੰਗਸ ਜਿਹੜੇ ਪਿੰਡਾਂ ਚੋਂ ਵੀ ਲਗਾਤਾਰ ਜਾਰੀ ਨੇ ਜੀ ਤੇ ਸਾਡੇ ਵੱਲੋਂ ਪੂਰੀ ਮਤਲਬ ਇਹ ਪੂਰੇ ਫੋਕਸ ਨਾਲ ਇਹ ਕੰਮ ਕੀਤਾ ਜਾ ਰਿਹਾ ਨੇ ਉਹ ਦੇਖਦੇ ਆ ਜੀ ਜੇ ਕੋਈ ਇੱਧਰ ਵੀ ਕੋਈ ਮਤਲਬ ਇਦਾਂ ਦੀ ਕਿਸੇ ਨੇ ਕੋਈ ਜਿਹੜੀ ਨਜਾਇਜ਼ ਪ੍ਰਾਪਰਟੀ ਤੇ ਕੀਤਾ ਹੋਊਗਾ ਸਰਕਾਰੀ ਪ੍ਰਾਪਰਟੀ ਕੋਈ ਨਜਾਇਜ਼ ਕਬਜ਼ਾ ਕੀਤਾ ਤੇ ਉਹਦੇ ਖਿਲਾਫ ਵੀ ਕਾਰਵਾਈ ਕੀਤੀ ਜਾਏਗੀ ਫਿਰ ਕਾਰਡ ਤੇ ਫਿਰ 62 ਜਿਹੜੀ ਇੱਕ ਐਫ ਆਈ ਨੰਬਰ 62 ਹੈ ਤੇ ਦੋ ਦੋਸ਼ੀ ਨੇ ਜਿਹੜੀ ਐਫ ਆਈ ਨੰਬਰ 62 ਚ ਇੱਕੋ ਦੋਸ਼ੀ ਹੈ ਸਾਹਿਬ ਹਾਂਜੀ ਵੇਚਦੇ ਮਤਲਬ ਇਹ ਬਟਾਲੇ ਦੇ ਨੇ ਜੀ ਇਹ ਕਮਨਦੀਪ ਪਹਿਲਵਾਨੇ ਆ ਕਿ ਗੁਰਮੀਤ ਆ ਇਹ ਦੋਨੇ ਬਟਾਲੇ ਦੇ ਆ ਇਹ ਉੱਥੋਂ ਲਿਆ ਕੇ ਇੱਥੇ ਵੇਚਦੇ ਸੀਗੇ ਮਤਲਬ ਇਹਨਾਂ ਦੀ ਬਾਕੀ ਰਿਮਾਂਡ ਤੇ ਨਹੀਂ ਸਾਡੇ ਕੋਲ ਪੁੱਛ ਕੇ ਚੱਲ ਰਹੀ ਹੈ ਜੀ ਤੇ ਹਾਂਜੀ ਤੇ ਜਿਹੜਾ ਇਹ ਹੈ ਸਾਹਿਲ ਆ ਇਹ ਕੋਰਟ ਤੋਂ ਖੜਾਇਆ ਇਹ ਚੈੱਕ ਕਰ ਰਹੇ ਜੀ ਇਹਨਾਂ ਦਾ ਇਹ ਮੈਸੇਜ ਉਹੀ ਜੀ ਰਿਪੀਟਡਲੀ ਜਿਹੜਾ ਅੱਗੇ ਵੀ ਆਪਾਂ ਕਈ ਵਾਰੀ ਕਿਹਾ ਜੀ ਇਸ ਤੋਂ ਦੂਰ ਰਹੋ ਨਸ਼ਿਆਂ ਤੋਂ ਕਿਉਂਕਿ ਇਹ ਸਾਰੀ ਜ਼ਿੰਦਗੀ ਬਰਬਾਦ ਕਰ ਦਿੰਦੇ ਆ ਤੇ ਸਪੋਰਟਸ ਵਾਲਾਂ ਤੇ ਉਧਰ ਆਪਣਾ ਧਿਆਨ ਦੇਣ ਪੜਾਈ ਵੱਲ ਤੇ ਸਪੋਰਟਸ ਵੱਲ